ਪੰਜਾਬ ਦੇ ਲੋਕਾਂ ਨੂੰ ਅੱਜ ਜਦੋਂ ਅ, ਅ, ਦੋ ਹਜ਼ਾਰ ਚੌਵੀ ਚ ਆਪਾਂ ਲੋਕ ਸਭਾ ਇਲੈਕਸ਼ਨ ਜਿੱਤੇ ਆ ਤੇ ਉਦੋਂ ਫਿਰ ਲੋਕਾਂ ਨੂੰ ਨਵੀਂ ਉਮੀਦ ਜਾਗੀ ਤੇ ਉਹਨਾਂ ਨੇ ਹੀ ਸਾਰਿਆਂ ਨੇ ਇਹ ਇਸ ਵਾਸਤੇ ਸਾਨੂੰ ਤੇ- ਅ, ਰਾਏ ਦਿੱਤੀ ਜਾਂ ਹੌਸਲਾ ਦਿੱਤਾ ਕਿ ਆਪਾਂ ਸਾਰੇ ਜਣੇ ਰਲ ਮਿਲ ਕੇ ਪੰਜਾਬ ਨੂੰ, ਪੰਥ ਨੂੰ ਬਚਾਉਣ ਵਾਸਤੇ ਅੱਗੇ ਆਓ ਤੁਸੀਂ, ਅਸੀਂ ਤੁਹਾਡਾ ਸਹਿਯੋਗ ਕਰਦੇ ਹਾਂ। ਕਾਮਯਾਬ ਹੋਣ ਦੀ ਗੱਲ ਹੈ ਕਿ ਜੇ ਅਸੀਂ ਲੋਕਾਂ ਦੇ ਨਾਲ ਜੁੜ ਕੇ ਰਵਾਂਗੇ, ਲੋਕਾਂ ਦੇ ਨਾਲ, ਅ, ਲੋਕਾਂ ਨੂੰ ਪਤਾ ਹੋਵੇ ਵੀ ਅਸੀਂ ਇਹ ਸਾਡੇ ਹਿੱਤ ਲਈ ਕੰਮ ਕਰ ਰਹੇ, ਤੇ ਲੋਕ, ਪੰਜਾਬ ਦੇ ਲੋਕ ਏਡੇ ਹਿੰਮਤੀ ਆ, ਉਹ ਤੇ ਬਹੁਤ ਕੁਝ ਬਦਲ ਦਿੰਦੇ ਆ। ਕੰਮ ਕਰਨ ਵਾਸਤੇ ਅਸੀਂ ਕਿਸੇ ਨੂੰ ਮਨਾ ਨਹੀਂ ਕਰਦੇ, ਕੰਮ ਕਰਨਾ ਚਾਹੀਦਾ, ਪਰ ਇਹ ਚੀਜ਼ ਹੈ ਕਿ ਸਾਰੇ ਧੰਦਿਆਂ ਤੇ ਜਿਹੜੀ ਹੈ ਨਾ ਦੂਜੀਆਂ ਧਿਰਾਂ ਕਾਬਜ਼ ਹੋ ਰਹੀਆਂ। ਇਹ ਖਾਲੀ ਇਹ ਖਾਲੀ ਇਹ ਸਿੱਖਾਂ ਦਾ ਮਸਲਾ ਨਹੀਂ ਹੈ, ਇਹ ਪੰਜਾਬ ਦੀ ਜੋ ਦੁਕਾਨਦਾਰੀ ਆ, ਜੋ ਵਪਾਰ ਆ, ਉਹ ਸਾਰਾ ਕੁਝ ਪ੍ਰਭਾਵਿਤ ਹੋ ਰਿਹਾ। ਸਾਡੀ ਜਿਹੜੀ ਇਹ ਸਾਡੀ ਪੰਜਾਬ ਦੀ ਵਿਰਾਸਤ ਉਹ ਪ੍ਰਭਾਵਿਤ ਹੋ ਰਹੀ।
ਸ਼੍ਰੀ ਮੁਕਤਸਰ ਸਾਹਿਬ ਤੋਂ ਅ, ਅੱਜ ਇੱਕ ਨਵੀਂ ਅ, ਰਾਜਨੀਤਿਕ ਪਾਰਟੀ ਦੀ ਸ਼ੁਰੂਆਤ ਹੋਈ ਹੈ, ਜਿਸ ਦਾ ਨਾਮ ਹੈ ਅਕਾਲੀ ਦਲ ਵਾਰਿਸ ਪੰਜਾਬ ਦੇ, ਔਰ ਇਸ ਪਾਰਟੀ ਦੀ ਜਿਹੜੀ ਪ੍ਰਧਾਨ ਹੈਗੇ ਨੇ ਉਹ ਅਮ੍ਰਿਤਪਾਲ ਸਿੰਘ ਹੋਰਾਂ ਨੂੰ ਬਣਾਇਆ ਗਿਆ, ਜੋ ਕਿ ਖਡੂਰ ਸਾਹਿਬ ਤੋਂ ਐਮਪੀ ਨੇ। ਉਹਨਾਂ ਦੇ ਫਾਦਰ ਸਾਹਿਬ ਮੇਰੇ ਨਾਲ ਹੈਗੇ ਨੇ, ਕਿਉਂਕਿ ਅਮ੍ਰਿਤਪਾਲ ਸਿੰਘ ਇਸ ਵੇਲੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈਗੇ ਨੇ। ਸਰਦਾਰ ਤਰਸੇਮ ਸਿੰਘ ਜੀ, ਮੈਂ ਤੁਹਾਡੇ ਤੋਂ ਇਹ ਜਾਣਨਾ ਚਾਹੁੰਦਾ ਕਿ ਇਹ ਜਿਹੜੀ ਪਾਰਟੀ ਬਣਾਉਣ ਦੀ ਲੋੜ ਕਿਉਂ ਪਈ ਹੈ ਔਰ ਇਹਦਾ ਜਿਹੜਾ ਨਾਮ ਹੈ, ਇਹ ਨਾਮ ਅਕਾਲੀ ਦਲ ਵਾਰਿਸ ਪੰਜਾਬ ਦੇ ਕਿਉਂ ਰੱਖਿਆ ਗਿਆ?
ਇਹ ਚੀਜ਼ ਹੈ ਕਿ ਜੋ ਅਕਾਲੀ ਦਲ ਇੱਕ ਬੜਾ ਪਾਕ ਪਵਿੱਤਰ ਸ਼ਬਦ ਸੀਗਾ ਤੇ ਅਕਾਲੀ ਦਲ ਸਾਡੀ ਬਹੁਤ ਸੌ ਸਾਲ ਤੋਂ ਵੱਧ ਪੁਰਾਣੀ ਪਾਰਟੀ ਹੈ ਤੇ ਉਹਦਾ ਇਤਿਹਾਸ ਪਹਿਲੀਆਂ 'ਚ ਬਹੁਤ ਸ਼ਾਨਦਾਰ ਰਿਹਾ। ਉਹਨਾਂ ਨੇ ਪੰਜਾਬ ਦੇ ਹਿੱਤਾਂ ਲਈ ਬਹੁਤ ਵੱਡੀਆਂ ਵੱਡੀਆਂ ਲੜਾਈਆਂ ਲੜੀਆਂ, ਬੜੀਆਂ ਬੜੀਆਂ ਕੁਰਬਾਨੀਆਂ ਕੀਤੀਆਂ ਤੇ ਉਹ ਪਾਰਟੀ ਜਦੋਂ ਕੁਛ ਮੁੜ ਕੇ ਕਿਸੇ ਇੱਕ ਪਰਿਵਾਰ ਦੇ ਕਬਜ਼ੇ 'ਚ ਆ ਗਈ ਤੇ ਉਦੋਂ ਬਾਅਦ 'ਚ ਉਹਨੇ ਆਪਣੇ ਜੋ ਸਿਧਾਂਤ ਸੀਗੇ ਉਹ ਸਾਰੇ ਛੱਡ ਕੇ ਇੱਕ ਕੁਰਸੀ ਦੀ ਭੁੱਖ ਵਾਸਤੇ ਆਪਣਾ ਸਾਰਾ ਕੁਛ ਹੀ ਤਹਿਸ ਨਹਿਸ ਕਰ ਦਿੱਤਾ। ਤੇ ਹੁਣ ਪੰਜਾਬ ਦੇ ਜੋ ਹਾਲਾਤ ਬਣੇ ਪਏ ਆ ਤੇ ਉਹ ਮੇਰਾ ਖਿਆਲ ਹੈ ਕਿ ਉਹਦੇ ਲਈ ਕਾਫੀ ਹੱਦ ਤੱਕ ਉਹ ਜ਼ਿੰਮੇਵਾਰ ਹੈ। ਪੰਜਾਬ ਦੇ ਲੋਕਾਂ ਨੂੰ ਅੱਜ ਜਦੋਂ ਅ, ਅ, ਦੋ ਹਜ਼ਾਰ ਚੌਵੀ ਚ ਆਪਾਂ ਲੋਕ ਸਭਾ ਇਲੈਕਸ਼ਨ ਜਿੱਤੇ ਆ ਤੇ ਉਦੋਂ ਫਿਰ ਲੋਕਾਂ ਨੂੰ ਨਵੀਂ ਉਮੀਦ ਜਾਗੀ ਤੇ ਉਹਨਾਂ ਨੇ ਹੀ ਸਾਰਿਆਂ ਨੇ ਇਹ ਇਸ ਵਾਸਤੇ ਸਾਨੂੰ ਤੇ- ਅ, ਰਾਏ ਦਿੱਤੀ ਜਾਂ ਹੌਸਲਾ ਦਿੱਤਾ ਕਿ ਆਪਾਂ ਸਾਰੇ ਜਣੇ ਰਲ ਮਿਲ ਕੇ ਪੰਜਾਬ ਨੂੰ, ਪੰਥ ਨੂੰ ਬਚਾਉਣ ਵਾਸਤੇ ਅੱਗੇ ਆਓ ਤੁਸੀਂ, ਅਸੀਂ ਤੁਹਾਡਾ ਸਹਿਯੋਗ ਕਰਦੇ ਹਾਂ। ਤੇ ਉਹ ਉਹ ਇਸੇ ਕਰਕੇ ਅਸੀਂ ਇਹ ਪਾਰਟੀ ਦਾ ਜਿਹੜਾ ਇਹ ਅਲ- ਇਹ- ਇਹ ਇੱਧਰ ਨੂੰ ਵਧੇ ਹਾਂ। ਤੇ
ਤੁਹਾਡੀ ਜਿਹੜੀ ਪਾਰਟੀ ਹੈਗੀ ਹੈ, ਇਹ ਪੰਥਕ ਜਿਹੜੇ ਹਿੱਤ ਹੈਗੇ ਨੇ ਉਹਨਾਂ ਦੀ ਪਹਿਰੇਦਾਰੀ ਕਰੇਗੀ ਜਾਂ ਪੰਜਾਬ ਦੇ ਹਿੱਤਾਂ ਦੀ ਪਹਿਰੇਦਾਰੀ ਕਰੇਗੀ?
ਨਹੀਂ, ਪੰਥ, ਇਹ ਪੰਥ ਨਾਲ ਬੜਾ ਇਹ ਜਿਹੜੇ ਸਾਡੇ ਸਿੱਖ ਆ ਮੁੱਦੇ ਆ, ਉਹ ਜਿਹੜੇ ਬਹੁਤ ਮਤਲਬ ਕਈ ਕਈ ਦੋ ਦੋ ਚਾਰ ਸਰਕਾਰਾਂ ਤੋਂ ਉਹ ਉਹ ਹੱਲ ਨਹੀਂ ਹੋ ਰਹੇ। ਮਤਲਬ ਜੋ ਬੰਦੀ ਸਿੰਘਾਂ ਦਾ ਮਸਲਾ ਵਾ ਤੇ ਉਹ ਬਹੁਤ ਪੁਰਾਣਾ ਵਾ ਤੇ ਪਹਿਲਾਂ ਤੋਂ ਉਹਦੇ ਵੱਲ ਧਿਆਨ ਨਹੀਂ ਸੀਗਾ। ਜੇ ਹੁਣ ਦੋ ਤਿੰਨ ਸਰਕਾਰਾਂ ਉਸ ਮੁੱਦੇ ਤੇ ਆਈਆਂ ਵੀ ਆ, ਜਾਂ ਬੇਅਦਬੀ ਦਾ ਮਸਲਾ ਵਾ ਜਾਂ ਕਿਸਾਨੀ ਦਾ ਮਾਮਲਾ ਵਾ, ਤੇ ਉਹ ਮੁੜ ਕੇ ਨਸ਼ੇ ਦਾ ਸੀਗਾ, ਤੇ ਉਧਰ ਕੋਈ ਕੰਮ ਨਹੀਂ ਕੀਤਾ ਗਿਆ।
ਪੰਜਾਬ ਦੀ ਜਦੋਂ ਆਪਾਂ ਗੱਲ ਕਰਦੇ, ਤੁਸੀਂ ਖੇਤੀਬਾੜੀ ਦੀ ਗੱਲ ਕੀਤੀ, ਇੰਡਸਟਰੀ ਦੀ ਵੀ ਹਾਲਤ, ਪੰਜਾਬ ਦੀ ਜਿਹੜੀ ਵਿੱਤੀ ਹਾਲਤ ਹੈ ਉਹ ਕਿਸੇ ਤੋਂ ਛੁਪੀ ਨਹੀਂ ਕਿ ਪੰਜਾਬ ਸਾਢੇ ਤਿੰਨ ਲੱਖ ਕਰੋੜ ਦੇ ਆਸ-ਪਾਸ ਕਰਜ਼ੇ ਦੇ ਥੱਲੇ ਜਾ ਚੁੱਕਿਆ ਹੈ, ਯੂਥ ਇੱਥੋਂ ਜਾ ਰਿਹਾ ਹੈਗਾ। ਇੱਕ ਜਿਹੜੀ ਕਹਿੰਦੇ ਹੋਪਲੈਸ ਦੀ ਜਿਹੜੀ ਹੈਗੀ ਹੈ, ਇਹ ਜਿਹੜੀ ਸਮੱਸਿਆਵਾਂ ਹੈਗੀਆਂ ਨੇ, ਇਹਨਾਂ ਨੂੰ ਤੁਹਾਡੀ ਪਾਰਟੀ ਐਡਰੈਸ ਕਿਵੇਂ? ਕਿਉਂਕਿ ਅਕਾਲੀ ਦਲ ਜਿਹੜੇ ਹੈਗੇ ਨੇ, ਅਤੀਤ ਦੇ ਵਿੱਚ ਵੀ ਕਈ ਅਕਾਲੀ ਦਲ ਬਣੇ ਆ ਸਮੇਂ-ਸਮੇਂ ਦੇ ਉੱਤੇ, ਉਹ ਤੋਂ ਵੱਖਰਾ ਔਰ ਇਹਨੂੰ ਐਗਜ਼ੀਕਿਊਟ ਕਿਵੇਂ ਕਰੋਗੇ? ਰੋਡ ਮੈਪ ਕੀ ਹੈ?
ਇਹ ਰੋਡ ਮੈਪ ਤੇ ਤੁਹਾਨੂੰ ਇਹ ਦੱਸਿਆ ਕਿ ਸਾਡਾ ਰੋਡ ਮੈਪ ਹੈ ਪੰਜਾਬ ਨੂੰ, ਪੰਜਾਬ ਦੀ ਹੋਂਦ ਨੂੰ ਬਚਾਉਣ ਵਾਸਤੇ ਸਾਨੂੰ ਕਿਹੜੇ ਕੰਮ, ਪਹਿਲਾਂ ਤੇ ਨੌਜਵਾਨੀ ਨਸ਼ਿਆਂ ਤੋਂ ਬਚਾਉਣ ਦੀ ਲੋੜ ਹੈ ਸਭ ਤੋਂ ਪਹਿਲਾਂ, ਤੇ ਨੌਜਵਾਨੀ ਨੂੰ ਆਪਣੇ ਹੱਕਾਂ ਪ੍ਰਤੀ ਜੋ ਜੋ ਦੂਜੇ ਮਸਲੇ ਆ, ਸਾਨੂੰ ਉਹਨਾਂ ਦੀ ਤਾਕਤ ਉਧਰ ਵਰਤ ਕੇ ਉਸ ਚੀਜ਼ ਨੂੰ ਅਸੀਂ ਉਧਰ ਲਿਆਈਏ। ਤੇ ਪ- ਬਾਕੀ ਕਾਮਯਾਬ ਹੋਣ ਦੀ ਗੱਲ ਹੈ ਕਿ ਜੇ ਅਸੀਂ ਲੋਕਾਂ ਦੇ ਨਾਲ ਜੁੜ ਕੇ ਰਵਾਂਗੇ, ਲੋਕਾਂ ਦੇ ਨਾਲ, ਅ, ਲੋਕਾਂ ਨੂੰ ਪਤਾ ਹੋਵੇ ਵੀ ਅਸੀਂ ਇਹ ਸਾਡੇ ਹਿੱਤ ਲਈ ਕੰਮ ਕਰ ਰਹੇ, ਤੇ ਲੋਕ, ਪੰਜਾਬ ਦੇ ਲੋਕ ਏਡੇ ਹਿੰਮਤੀ ਆ, ਉਹ ਤੇ ਬ- ਬਹੁਤ ਕੁਝ ਬਦਲ ਦਿੰਦੇ ਆ। ਇਸ ਕਰਕੇ ਜੋ ਆ ਹੁਣ ਜੋ- ਜੋ ਇਹਨਾਂ ਨੇ ਅੰਮ੍ਰਿਤਪਾਲ ਨਾਲ ਕੀਤਾ ਗਿਆ, ਨਸ਼ੇ ਦੇ ਖਿਲਾਫ ਜਿਹੜੀ ਉਹ ਜੰਗ ਲੜ ਰਿਹਾ ਸੀ ਤੇ ਉਹ ਇਹਨਾਂ ਨੂੰ ਰੋਕ ਕੇ ਉਹਨੂੰ ਡਿਬਰੂਗੜ੍ਹ ਜੇਲ੍ਹ ਸੁੱਟਿਆ, ਤੇ ਉਹਦੇ ਉਹਦਾ ਜਿਹੜਾ ਲੋਕਾਂ ਦੇ ਲੋਕਾਂ ਨੇ ਉਹਦਾ ਜਿਹੜਾ ਮੁੱਲ ਪਾ ਕੇ ਦੱਸਿਆ।
ਪੰਦਰਾਂ ਮਤੇ ਤੁਸੀਂ ਅੱਜ ਅ, ਮੁਕਤਸਰ ਸਾਹਿਬ ਦੇ ਵਿੱਚ ਅਨਾਉਂਸਮੈਂਟ ਕੀਤੇ ਆ, ਉਹਦੇ ਵਿੱਚ ਇੱਕ ਮਤਾ ਹੈ ਪੰਜਾਬ ਪੰਜਾਬੀਆਂ ਲਈ, ਯਾਨੀ ਕਿ ਪ੍ਰਵਾਸੀ ਜਿਹੜੇ ਪੰਜਾਬ ਦੇ ਵਿੱਚ ਹੈਗੇ ਨੇ ਉਹ ਉਹਨੂੰ ਵੀ ਅ, ਉਹ- ਉਹਨੂੰ ਵੀ ਐਡਰੈਸ ਕੀਤਾ ਗਿਆ ਹੈ। ਇਹ ਜਿਹੜੀ ਪ੍ਰਵਾਸੀਆਂ ਵਾਲੀ ਗੱਲ ਜਿਹੜੀ ਪੰਜਾਬ ਦੇ ਵਿੱਚ ਕੰਮ ਕਰ ਰਹੇ, ਇਹਦੇ ਬਾਰੇ ਤੁਹਾਡੀ ਰਾਏ ਕੀ ਹੈ? ਕਿ ਇਹ ਉਹ
ਨਹੀਂ, ਕੰਮ ਕ- ਕੰਮ ਕਰਨ ਵਾਸਤੇ ਅਸੀਂ ਕਿਸੇ ਨੂੰ ਮਨਾ ਨਹੀਂ ਕਰਦੇ, ਕੰਮ ਕਰਨਾ ਚਾਹੀਦਾ, ਪਰ ਇਹ ਚੀਜ਼ ਹੈ ਕਿ ਸਾਰੇ ਧੰਦਿਆਂ ਤੇ ਜਿਹੜੀ ਹੈ ਨਾ ਦੂਜੀਆਂ ਧਿਰਾਂ ਕਾਬਜ਼ ਹੋ ਰਹੀਆਂ। ਇਹ ਖਾਲੀ ਇਹ ਖਾਲੀ ਇਹ ਸਿੱਖਾਂ ਦਾ ਮਸਲਾ ਨਹੀਂ ਹੈ, ਇਹ ਪੰਜਾਬ ਦੀ ਜੋ ਦੁਕਾਨਦਾਰੀ ਆ, ਜੋ ਵਪਾਰ ਆ, ਉਹ ਸਾਰਾ ਕੁਝ ਪ੍ਰਭਾਵਿਤ ਹੋ ਰਿਹਾ। ਸਾਡੀ ਜਿਹੜੀ ਇਹ ਸਾਡੀ ਪੰਜਾਬ ਦੀ ਵਿਰਾਸਤ ਉਹ ਪ੍ਰਭਾਵਿਤ ਹੋ ਰਹੀ ਹੈ ਤੇ ਇਹ ਪੰਜਾਬੀਆਂ ਦੇ ਹੱਕ ਜਿਹੜੇ ਆ ਮਾਰੇ ਜਾ ਰਹੇ। ਹੁਣ ਪੰਜਾਬ 'ਚ ਕੋਈ ਨੌਕਰੀ ਨਿਕਲਦੀ ਆ ਤੇ ਉਹ ਦੂਜਿਆਂ ਨੂੰ ਪਹਿਲ ਦੇ ਆਧਾਰ ਤੇ ਦਿੱਤੀ ਜਾਂਦੀ, ਪੰਜਾਬੀਆਂ ਨੂੰ ਨਹੀਂ। ਸਾਡੇ ਤੇ ਇਹੋ ਹੀ ਕਿ ਪੰਜਾ- ਪਹਿਲਾ ਹੱਕ ਪੰਜਾਬੀਆਂ ਦਾ ਹੋਣਾ ਚਾਹੀਦਾ।
ਪਰ ਆਪਣੇ ਬਹੁਤ ਸਾਰੇ ਜਿਹੜੇ ਪੰਜਾਬੀ ਹੈਗੇ ਨੇ ਉਹ ਯੂਪੀ ਦੇ ਵਿੱਚ ਹੈ, ਬਿਹਾਰ 'ਚ ਹੈ, ਮਹਾਰਾਸ਼ਟਰ ਦੇ ਵਿੱਚ ਹੈ, ਫਿਰ ਤਾਂ ਉਹਨਾਂ ਤੇ ਵੀ ਇਸ ਚੀਜ਼ ਦਾ ਅਸਰ ਹੋ ਸਕਦਾ।
ਨਹੀਂ, ਉਹ ਕੋਈ ਨਵੇਂ, ਉਹ ਤਾਂ ਹੁਣ ਜਿਹੜੇ ਪੁਰਾਣੇ ਕੋਈ ਪ- ਪਹਿਲਾਂ ਬੈ- ਨਵੇਂ ਸਿਰੇ ਤੋਂ ਜਿਹੜੀ ਧੜਾ ਧੜ ਇੱਧਰ ਹੋ ਰਹੀ ਹੈ ਇਹ ਚੀਜ਼, ਉਹਨੂੰ ਰੋਕਿਆ ਜਾਣਾ ਚਾਹੀਦਾ।
ਤੁਸੀਂ ਨਵੇਂ ਸਿਰੇ ਦੀ ਗੱਲ ਕਰ ਰਹੇ ਹੋ।
ਜਿਹੜੇ ਹੁਣ ਪ- ਚਿਰ ਤੋਂ ਬੈਠੇ ਆਪਣੇ ਘਰ-ਬਾਰ ਬਣਾ ਕੇ, ਉਹਨਾਂ ਨੂੰ ਉਹਨਾਂ ਨੂੰ ਤੇ ਅਸੀਂ ਸੋਚਦੇ ਹਾਂ ਕਿ ਉਹਨਾਂ ਤੇ ਹੁਣ ਕੋਈ ਇਹ ਸਾਡੀਆਂ ਸਰਕਾਰਾਂ ਦੀ ਨਾਕਾਮੀ ਹੈ ਕਿ ਉਹਨਾਂ ਨੇ ਪਹਿਲਾਂ ਤੋਂ ਕਿਉਂ ਨਹੀਂ ਇਹੋ ਜਿਹਾ ਸਿਸਟਮ ਕੀਤਾ, ਉਹਨਾਂ ਨੂੰ ਤੇ ਨਹੀਂ ਡਿਸਟਰਬ ਕੀਤਾ ਜਾਣਾ ਚਾਹੀਦਾ।
ਜਦੋਂ ਅੰਮ੍ਰਿਤਪਾਲ ਸਿੰਘ ਹੋਰੀ ਬਾਹਰ ਸੀਗੇ ਤਾਂ ਉਸ ਵੇਲੇ ਖਾਲਿਸਤਾਨ ਨੂੰ ਲੈ ਕੇ ਵੀ ਬੜੀ ਇੱਕ ਚੀਜ਼ ਸੀ। ਜਿਹੜੀ ਤੁਹਾਡੀ ਪੋਲੀਟੀਕਲ ਪਾਰਟੀ ਹੈ, ਇਹਦਾ ਸਿੱਖ ਰਾਜ ਬਾਰੇ ਜਾਂ ਖਾਲਿਸਤਾਨ ਬਾਰੇ ਜਿਹੜੀ ਉਹ ਰਾਏ ਕੀ ਹੈ?
ਨਹੀਂ, ਰਾਜ ਤੇ ਅਸੀਂ ਦੋਵੇਂ ਵੇਲੇ ਅਰਦਾਸ 'ਚ ਵੀ ਕਹਿੰਦੇ ਹਾਂ ਕਿ ਰਾਜ ਕਰੇਗਾ ਖਾਲਸਾ, ਤੇ ਖਾਲਿਸਤਾਨ ਵੀ ਇੱਕ ਹਊਆ ਕ੍ਰੀਏਟ ਕੀਤਾ ਗਿਆ ਕਿ ਖਾਲਿਸਤਾਨ ਕੋਈ ਇਹੋ ਜਿਹਾ ਇਹੋ ਜਿਹਾ ਸ਼ਬਦ ਨਹੀਂ ਜਿਹੋ ਜਿਹਾ ਇਹ ਮੀਡੀਆ ਬਣਾ ਕੇ ਪੇਸ਼ ਕਰਦਾ। ਚੰਗੇ ਰਾਜ ਦੀ, ਸ਼ੁੱਧ ਰਾਜ ਦੀ, ਸ਼ੁੱਧ ਸਥਾਨ, ਤੇ ਜੇ ਅਸੀਂ ਜੇ ਹੁਣ ਇੱਥੇ ਪੰਜਾਬ 'ਚ ਨਸ਼ਾ ਨਾ ਹੋਵੇ, ਇੱਥੇ ਕ੍ਰਾਈਮ ਨਾ ਹੋਵੇ, ਤੇ ਆਪੇ ਉਹ ਉਹੀ ਖ- ਖਾਲਸਾ ਰਾਜ ਹੈ, ਸ਼ੁੱਧ ਰਾਜ ਹੈ। ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਉਹ ਤੋਂ ਉਹ ਅਸੀਂ ਜਿਹੜੀਆਂ ਧਿਰਾਂ ਉਹ ਲੜਾਈ ਲੜ ਰਹੀਆਂ, ਅਸੀਂ ਉਹਨਾਂ ਨੂੰ ਉਹ- ਉਹਨਾਂ ਦਾ ਵੀ ਅਸੀਂ ਕਹਿੰਦੇ ਕਿ ਸਾਡਾ ਉਹਨਾਂ ਨਾਲ ਕੋਈ ਟਕਰਾਅ ਨਹੀਂ ਹੈ। ਅਸੀਂ ਠੀਕ ਹੈ ਕਿ ਹਾਲਾਤਾਂ ਦੇ ਹਿਸਾਬ ਨਾਲ ਕਿਹੜੀ ਚੀਜ਼ ਦੀ ਲੋੜ ਹੈ, ਅਸੀਂ ਉਸ ਹਿਸਾਬ ਨਾਲ ਅਸੀਂ
ਫਿਲਹਾਲ ਨਾ ਤੁਸੀਂ ਪੱਖ ਚੋਂ, ਨਾ ਤੁਸੀਂ ਇਨਕਾਰ ਕਰ ਰਹੇ ਹੋ।
ਨਹੀਂ, ਇਨਕਾਰ ਕਰ ਰਹੇ।
ਅੱਛਾ, ਇੱਕ ਮੈਨੂੰ ਇਹ ਦੱਸੋ ਕਿ ਹੁਣ ਜਿਹੜਾ ਹੈਗਾ ਅਗਲਾ ਟਾਰਗੇਟ ਕੀ ਹੈ? ਐਸਜੀਪੀਸੀ ਚੋਣਾਂ ਹੈ ਜਾਂ ਫਿਰ ਅ, ਸਿੱਧਾ ਵਿਧਾਨ ਸਭਾ ਦੇ ਇਲੈਕਸ਼ਨ ਲੜੋਗੇ?
ਨਹੀਂ, ਅਸੀਂ ਇਹ ਦੇਖਦੇ ਹਾਂ ਕਿ ਜੇ ਐਸਜੀਪੀਸੀ ਚੋਣਾਂ ਹੋਣ ਤੇ ਅਸੀਂ ਸਾਰੀਆਂ ਧਿਰਾਂ ਨੂੰ, ਚੰਗੇ ਲੋਕਾਂ ਨੂੰ ਨਾਲ ਲੈ ਕੇ, ਤੇ ਅਸੀਂ ਚਾਹੁੰਦੇ ਹਾਂ ਕਿ ਉਹ 'ਚ ਠੀਕ ਬੰਦੇ ਆਉਣ, ਤੇ ਜੇ ਸ਼੍ਰੋਮਣੀ ਕਮੇਟੀ ਕਿਸੇ ਚੰਗੇ ਹੱਥਾਂ 'ਚ ਆ ਜਾਂਦੀ ਤੇ ਅੱਧੀਆਂ ਪੰਜਾਬ ਦੇ ਸਿੱਖਾਂ ਦੀਆਂ ਅੱਧੀਆਂ ਮਸਲੇ ਹੱਲ ਹੋ ਜਾਂਦੇ।